ਹੂੰ ਦੇਖ ਤਾਂ ਨਾ ਤਾਂ ਲੱਗਦੀਆਂ ਕਿੱਲੋ ਗਾਜਰਾਂ ਪਾਈਆਂ ਹੋਣਗੀਆਂ ਭਾਈ ਨੇ, ਮੈਨੂੰ ਇੱਕ ਦੋ ਗਾਜਰਾਂ ਘੱਟ ਲੱਗਦੀਆਂ। ਚਲੋ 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 ਜੀ। ਨਾ ਤਾਂ ਜੇ ਜਰਾਬਾਂ ਖੋਲਣੀਆਂ ਨਾ, ਜਰਾਬਾਂ ਖੋਲਦੀ ਤੂੰ ਆਪਣੀਆਂ, ਠੀਕ ਹੈ? ਫਿਰ ਪੈਰਾਂ ਨੂੰ ਗਰਮੀ ਜੀ ਆ ਜਾਂਦੀ। ਹੌਲੀ ਹੌਲੀ ਲਿਆਓ ਪੈਰ ਇੱਧਰ ਨੂੰ ਕਰਕੇ। ਤੇ ਕੁਰਸੀ ਆ ਛਾਵਾਂ 'ਚ ਵੀ ਰੱਖੀ ਹੋਈ ਆ ਮੈਂ ਤੇਰੀ ਕੁਰਸੀ, ਤੇ ਇੱਕ ਧੁੱਪ 'ਚ ਵੀ ਰੱਖੀ ਹੋਈ ਆ। ਤੇਰਾ ਜਿੱਥੇ ਦਿਲ ਕਰਿਆ ਤੂੰ ਉੱਥੇ ਬੈਠ ਜੀ ਆਪਦਾ ਦਮ ਲੈਣ ਵਾਸਤੇ। ਸਤਿ ਸ੍ਰੀ ਅਕਾਲ ਜੀ, ਤੁਹਾਡਾ welcome ਕਰਦੇ ਹਾਂ ਅਸੀਂ ਆਪਣੇ ਚੈਨਲ 'ਚ। ਥੋੜ੍ਹਾ ਜਿਹਾ ਮੈਂ ਮੰਜਾ ਖਿੱਚ ਲਵਾਂ ਛਾਵਾਂ 'ਚ ਨੂੰ, ਹੁਣ video ਸਹੀ ਰਿਕਾਰਡ ਹੋਊਗੀ। ਨਾ ਤਾਂ ਕੁਛ ਤੇ ਕੁਛ ਹੋਈ ਜਾਂਦਾ ਮੰਜੇ ਦਾ। Welcome ਆ ਜੀ ਤੁਹਾਡਾ ਸਾਡੇ ਚੈਨਲ 'ਚ, ਚੈਨਲ Punjab lifestyle 'ਚ। ਆਪਾਂ ਲੱਗੇ ਹਾਂ ਹੁਣ ਗਾਜਰਾਂ ਕੱਟਣ। ਧੁੱਪ ਖਿੜੀ ਹੋਈ ਆ ਬਹੁਤ ਸੋਹਣੀ। ਤੁਸੀਂ ਕਹੋਗੇ ਵੀ ਮੈਂ ਮੌਸਮ ਦਾ ਜ਼ਿਕਰ ਹਮੇਸ਼ਾ ਕਰਦੀ ਹਾਂ, ਜਦ ਧੁੱਪ ਵਾਲਾ ਮੌਸਮ ਦਾ ਫਿਰ ਮੈਂ ਬਹੁਤ ਖੁਸ਼ ਹੋ ਜਾਂਦੀ ਹਾਂ। ਜਦ ਬੱਦਲਵਾਈ ਜਾਂ ਠੰਡ ਧੁੰਦ ਹੁੰਦੀ ਫਿਰ ਮੈਨੂੰ ਵਧੀਆ ਘੱਟ ਲੱਗਦਾ, ਕਿਉਂਕਿ ਮੇਰੇ ਨਾ ਜਦੇ ਗਲਾ ਜਾਮ ਹੋ ਜਾਂਦਾ ਠੰਡ ਵਿੱਚ। ਮੈਨੂੰ ਸੈੱਟ ਨਹੀਂ ਹੈਗਾ ਸਰਦੀ ਵਾਲਾ ਮੌਸਮ, ਸਰਦੀ ਵਾਲੀ ਰੁੱਤ। ਲੱਗਿਆ ਗਾਜਰਾਂ ਕੱਟਣ। ਹੂੰ ਨੰਤ ਮੈਨੂੰ ਲੱਗਦਾ ਹਾਂ ਤੂੰ ਲੈ ਕੇ ਆਇਆ ਗਾਜਰਾਂ ਕਿੱਲੋ ਤੇ ਘੱਟੇ ਲੱਗਦੀਆਂ। ਭਾਈ ਨੇ ਜੋਕਣ 'ਚ ਥੋੜ੍ਹੀ ਕਰਤੀ ਹੇਰਾ ਫੇਰੀ, ਕਿਉਂਕਿ ਮੇਰਾ ਅੰਦਾਜ਼ਾ ਹੈ ਨਾ ਹੁੰਦਾ ਇੱਕ ਦੋ ਗਾਜਰ ਘੱਟ ਲੱਗਦੀ ਇਹਦੇ 'ਚ। ਨੰਤੂ ਬੇਟਾ ਨੇ ਰੋਕਿਆ ਟੈਂਪੂ ਵਾਲਾ, ਆਪਣੀ ਦਾਦੀ ਮੰਮਾ ਨਾਲ ਜਾ ਕੇ ਲੈ ਕੇ ਆਇਆ ਇਹ। ਰੱਖ ਲਈਏ ਆਪਣੇ ਟੂਲਸ ਤੇ ਕੱਟਦੇ ਹਾਂ ਜੀ ਗਾਜਰਾਂ ਦੀ ਸਬਜ਼ੀ। ਇਹਦੀ ਹੈਲਪ ਨਾਲ ਕਰਦੇ। ਵੈਸੇ ਤਾਂ ਸਰਦੀ ਤੋਂ ਬਚਣ ਦੇ ਲਈ ਬਹੁਤ ਸਾਰੇ ਉਪਾਅ, ਦੇਸੀ ਉਪਾਅ, ਇੰਗਲਿਸ਼ ਦਵਾਈਆਂ, ਜਿਹਨਾਂ ਨੂੰ ਆਪਾਂ ਅੰਗਰੇਜ਼ੀ ਦਵਾਈਆਂ ਕਹਿੰਦੇ, ਬਹੁਤ ਕੁਛ ਅਵੇਲੇਬਲ ਆ। ਬਟ ਹਰੇਕ ਚੀਜ਼ ਦਾ ਜੇ ਆਪਾਂ ਨੂੰ ਫਾਇਦਾ ਹੁੰਦਾ ਹੀ, ਨਾਲ ਦੀ ਨਾਲ ਨੁਕਸਾਨ ਵੀ ਹੁੰਦਾ। ਜਿਵੇਂ ਕਿ ਮੈਨੂੰ ਸਭ ਕਹਿ ਦਿੰਦੇ ਆ ਤੂੰ ਇਲਾਇਚੀਆਂ, ਸੌਂਫ, ਸੌਂਫ ਤਾਂ ਚਲੋ ਠੰਡੀ ਹੁੰਦੀ ਆ, ਅਜਵਾਇਣ, ਬਟ ਮੈਨੂੰ ਪਤਾ ਵੀ ਜੇ ਮੈਨੂੰ ਇੱਕ ਚੀਜ਼ ਦਾ ਬੈਨੀਫਿਟ ਹੁੰਦਾ ਹੈ ਤਾਂ ਉਹਦਾ ਨਾਲ ਨਾਲ ਨੁਕਸਾਨ ਵੀ ਆ। ਹਾਂ, ਛੋਟੀਆਂ ਇਲਾਇਚੀਆਂ ਥੋੜ੍ਹੀਆਂ ਬੈਨੀਫਿਟਡ ਆ। ਜੇ ਆਪਾਂ ਜਿਹਨੂੰ ਸਰਦੀ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਆ ਮੇਰੀ ਤਰ੍ਹਾਂ ਕਿਸੇ ਵੀ ਭੈਣ ਭਰਾ ਨੂੰ, ਤਾਂ ਆਪਾਂ ਜਿਹੜੀਆਂ ਛੋਟੀਆਂ ਇਲਾਇਚੀ ਹੁੰਦੀਆਂ ਉਹ ਆਪਾਂ ਨੂੰ ਫਾਇਦੇਮੰਦ ਰਹਿੰਦੀਆਂ। ਉਹਨੂੰ ਆਪਾਂ ਚਾਹ ਵਿੱਚ ਪਾ ਕੇ ਵੀ ਯੂਜ਼ ਕਰ ਸਕਦੇ ਹਾਂ ਅਤੇ ਐਵੇਂ ਰਾਤ ਨੂੰ ਸੌਣ ਤੋਂ ਪਹਿਲਾਂ ਦੋ ਇਲਾਇਚੀਆਂ ਚਬਾ ਕੇ ਸੌਂ ਸਕਦੇ ਹਾਂ। ਅਤੇ ਜਿੰਨੀ ਕੁ ਵੀ ਸਾਡੀ ਹੈਲਥ ਠੀਕ ਰਹਿੰਦੀ ਹੈ। ਜਿਨ੍ਹਾਂ ਲੋਕਾਂ ਨੂੰ ਠੰਡ ਤੋਂ ਪ੍ਰੋਬਲਮ ਹੁੰਦੀ ਆ, ਉਹ ਇੱਦਾਂ ਦੇ ਕੁਛ ਆਪਾਂ ਟੈਕਨੀਕਸ ਯੂਜ਼ ਕਰਕੇ ਆਪਣੇ ਆਪ ਨੂੰ ਇੱਦਾਂ ਦੇ ਤਰੀਕੇ ਵਰਤ ਕੇ ਫਿੱਟ ਹੋ ਸਕਦੇ ਹਾਂ ਫਿਜ਼ੀਕਲੀ। ਨੰਤੂ ਬੇਟਾ, ਦਾਦੀ ਮੰਮਾ ਆ ਗਏ। ਮੰਮੀ ਗਈ ਸੀ ਸਿਲੰਡਰ ਭਰਾਉਣ, ਅਨਾਉਂਸਮੈਂਟ ਕਰਤੀ ਉਹਨਾਂ ਨੇ ਵੀ ਸਿਲੰਡਰ ਭਰਾਉਣੇ ਵਾਲੀ ਟਰਾਲੀ ਤੁਹਾਡੇ ਗੁਰਦੁਆਰਾ ਸਾਹਿਬ ਕੋਲ ਪਹੁੰਚਣ ਵਾਲੀ ਆ, ਅਤੇ ਭਾਈ ਜਿਹਨੇ ਵੀ ਭਰਾਉਣਾ ਤੇ ਆ ਜਾਓ। ਨੰਤੂ ਬੇਟਾ ਕੀ ਲੋ, ਨੰਤੂ ਬੇਟਾ ਨੇ ਖੋਲ੍ਹਤਾ ਗੇਟ। ਇੰਨਾ ਕੰਮ ਤਾਂ ਸਾਡਾ ਮੁੰਡਾ ਹੁਣ ਕਰ ਦਿੰਦਾ, ਗੇਟ ਖੋਲ੍ਹਤਾ ਨੰਤੂ ਬੇਟਾ ਨੇ। ਮੰਮਾ ਸਿਲੰਡਰ ਭਰਾ ਲਿਆਈ?
ਚੱਲ ਠੀਕ ਆ ਫਿਰ, ਕੋਈ ਨਾ, ਕਾਪੀ ਤੇਰੀ ਮੇਰੇ ਕੋਲ ਪਈ ਆ। ਠੀਕ ਆ, ਓਕੇ।
ਦੇਖ ਤਾਂ ਸਹੀ ਕਾਪੀ ਦੀ ਕਿੰਨੀ ਜੜ ਵੱਢੀ ਵੀ ਦਿਖਾਈ, ਵਿਊਅਰਸ ਨੂੰ ਵੀ ਦਿਖਾਈਏ। ਆਹ ਸਾਡੇ ਗੁਆਂਢੀਆਂ ਦੀ ਕਾਪੀ, ਆਹ ਸਾਡੀ ਆ, ਹਨਾ ਨੰਤ? ਨੰਤ ਹੱਸਦਾ ਵੀ ਕਿੰਨੀ ਜੜ ਵੱਢੀ ਵੀ ਆ ਸਿਲੰਡਰ ਵਾਲੀ ਕਾਪੀ ਦੀ ਵੀ।
ਸਾਡੇ ਤਾਂ ਕਾਪੀ ਦਾ ਲਿਫਾਫੇ 'ਚ ਪਾ ਕੇ ਰੱਖਿਆ ਵਾ, ਨਾ ਨਾਲੇ ਰੱਖਦੇ ਸੀ ਤਾਂ ਲਿਫਾਫੇ।
ਸਾਡੀ ਕਾਪੀ ਤਾਂ ਨਵੀਂ ਪਈ ਆ। ਹੋਰ
Mama.
ਹਾਂ, ਬੂਆ ਕੇਅਰ ਰੱਖਦੀ ਹਰੇਕ ਚੀਜ਼ ਦੀ, ਨੰਤੂ ਬੇਟਾ ਵੀ ਰੱਖਦਾ ਹਰੇਕ ਚੀਜ਼ ਸੰਭਾਲ ਕੇ।
Bua.
ਹੁਣ
ਨਾ ਜੇ ਕੋਈ ਜੇ ਚਾਰ ਕੁ ਸੌ ਤੱਕ ਦੰਦਾ ਸੰਜੀਵ ਵੀ ਜਾਂ।
ਦੇਖ ਨੰਤ, ਆਹ ਜੀ ਸਾਡੇ ਗੁਆਂਢੀਆਂ ਦੀ ਕਾਪੀ, ਨੰਤੂ ਬੇਟਾ ਹੱਸਦਾ। ਆਹ ਸਾਡੀ ਕਾਪੀ ਆ, ਅਸ ਦੇਖੋ ਸਾਡੀ ਨਵੀਂ ਪਈ ਆ, ਹੈ ਨਾ ਨੰਤ? ਦੇ ਭਾਬੀ ਇਹਨਾਂ ਨੇ ਕਿੰਨਾ ਨਾਸ ਮਾਰਿਆ ਪਿਆ, ਚੇਪੀਆਂ ਚੁੱਪੀਆਂ ਲਾਈਆਂ ਵੀਆਂ ਕਾਪੀ ਨੂੰ। ਹਾਂ ਦੇਖ ਕਿੰਨਾ ਨਾਸ ਮਾਰਿਆ ਪਿਆ ਕਾਪੀ ਦਾ। ਨੰਤ ਹੱਸਦਾ ਵੀ ਆਹ ਕਾਪੀ ਆ, ਕਿੰਨੀ ਗੰਦੀ ਕਾਪੀ, ਬਦਲ ਲੈਣ ਹੋ। ਅੱਛਾ ਕਹਿ ਦੀ ਫਿਰ ਕਿ ਬਦਲ ਲਓ। ਕਾਪੀ ਦਾ ਦੇਖ ਲੈ ਕਿੰਨਾ ਨਾਸ ਮਾਰਿਆ ਵਾ, ਸੰਭਾਲ ਨਹੀਂ ਰੱਖਦੇ ਜਮੀ, ਜਿੱਥੇ ਦੇਖ ਉੱਥੇ ਖੱਲ ਖੁੰਝੇ ਸਿੱਟ ਦਿੰਦੇ ਆ, ਫਿਰ ਆਹੀ ਹਾਲ ਹੋਣਾ। ਸੋ ਇਹ ਦਿੱਕਤ ਆ ਜਾਂਦੀ ਹੈ ਅਤੇ ਇਹਦੇ ਵਿੱਚ ਆਪਾਂ ਨੂੰ ਟੈਨਸ਼ਨ ਲੈਣੇ ਵਾਲੀ ਕੋਈ ਗੱਲ ਨਹੀਂ ਹੁੰਦੀ ਜੇ ਕਿਸੇ ਨੂੰ ਮੈਸੇਜ ਨਹੀਂ ਆਉਂਦਾ ਸਿਲੰਡਰ ਤੋਂ ਬਾਅਦ, ਮਿਸ ਕਾਲ ਦੇਣ ਤੋਂ ਬਾਅਦ। ਸੋ ਸਾਡੀ ਇਹ ਸਮੱਸਿਆ ਆਟੋਮੈਟਿਕਲੀ ਸੋਲਵ ਹੋ ਗਈ ਆਪਣੇ ਆਪ ਹੀ। ਅੱਜ ਸੁਬਾਹ ਮੈਸੇਜ ਆ ਗਏ। ਨਹੀਂ ਅਸੀਂ ਆਪਣੇ ਜਾਣ ਪਛਾਣ ਵਾਲੇ ਸਾਡੇ ਉੱਧਰ ਭਾਬੀ ਉਹਨੇ ਉਹਨਾਂ ਦੀ ਕਾਪੀ ਲੈ ਕੇ ਉਹਨਾਂ ਦੇ ਮੋਬਾਈਲ ਤੋਂ ਅਸੀਂ ਬੁੱਕ ਕੀਤਾ ਆਪਦਾ ਸਿਲੰਡਰ ਵੀ ਚੱਲ ਅਸੀਂ ਤੁਹਾਨੂੰ ਫਿਰ ਨੈਕਸਟ ਟਾਈਮ ਤੁਸੀਂ ਸਾਡੇ ਵਾਲੇ ਤੋਂ ਕਰ ਲਿਓ। ਚੱਲ ਚੱਲ ਗਿਆ ਅੱਜ ਦਾ ਕੰਮ।
ਹਾਂ ਨੰਤੂ ਬੇਟਾ, ਨੰਤੂ ਬੇਟਾ ਕਿਆ ਕਰ? ਹਾਂ, ਅਨੰਤ ਦੇਖ ਰਿਹਾ। ਹਰਮੀਤ ਵੀਰੇ ਦੀ ਫੋਟੋ ਲੱਗੀ ਹੋਈ ਆ। ਹੂੰ, ਵੀਰ ਦੀ ਫੋਟੋ ਲਾਈ ਵੀ ਆ। ਗੁੱਡ, ਠੀਕ ਹੈ, ਠੀਕ ਹੈ। ਅਸਲ 'ਚ ਅਨੰਤ ਦਾ ਹੈਗਾ ਸੁਭਾਅ ਮੇਰੀ ਤਰ੍ਹਾਂ ਸਾਫ਼ ਸਫਾਈ ਵੱਧ ਰੱਖਣਾ। ਇਹ ਹਰੇਕ ਚੀਜ਼ ਨੂੰ ਵੀ ਸਾਫ਼ ਰੱਖਦਾ। ਇਹਨੂੰ ਐ ਵੀ ਲੈ ਹਰੇਕ ਚੀਜ਼ ਆਪਦੀ, ਚਾਹੇ ਬਰੱਸ਼ ਵੀ ਆ, ਉਹ ਵੀ ਸਾਫ਼ ਸੁਥਰਾ ਹੋਣਾ ਚਾਹੀਦਾ, ਕਲੀਨ ਹੋਣੀ ਚਾਹੀਦੀ ਹਰੇਕ ਚੀਜ਼। ਕੰਘੇ ਆ, ਉਹ ਵੀ ਧੋਏ ਜਾਣੇ ਚਾਹੀਦੇ ਆ ਕੁਝ ਮਹੀਨਿਆਂ ਬਾਅਦ, ਵਿੱਚ ਡਸਟ ਨਹੀਂ ਫਸੀ ਹੋਈ ਹੋਣੀ ਚਾਹੀਦੀ। ਸੋ ਅਨੰਤ ਇਹ ਛੋਟੀਆਂ ਛੋਟੀਆਂ ਬਰੀਕੀਆਂ ਨੂੰ ਬਹੁਤ ਚੰਗੀ ਤਰ੍ਹਾਂ ਸਮਝਦਾ ਹੈ। ਇਹਨੂੰ ਸਾਫ਼ ਸਫਾਈ ਬਹੁਤ ਜ਼ਿਆਦਾ ਪਸੰਦ ਆ, ਹੈ ਨਾ ਨੰਤੂ ਬੇਟਾ?
ਵੀ ਉਹ ਹਾਂ ਜਦ ਤਾਂ
ਕਸ਼ਮੀਰੀ ਆਏ ਹੋਇਆ, ਦੇਖਦੇ ਮੰਮੀ ਜਾਂ ਚਾਚੀ ਨੇ ਸ਼ਾਲ ਲੈਣੀ। ਚਾਚੀ ਨੂੰ ਕਹੀ ਜੀ ਸ਼ਾਲ ਦਵਾਈ ਜਾਂਦੀ ਆ।
वो साइकिल पर है क्या?
ਹਾਂ ਹਾਂ ਸਾਈਕਲ ਤੇ ਹਾਂ। ਦੋ ਮਿੰਟ ਦੀ।
ਲੋ ਜੀ, ਚਲੇ ਗਿਆ ਕਸ਼ਮੀਰੀ। ਅਸਲ ਵਿੱਚ ਸਾਡੇ ਆਏ ਸੀਗੇ ਚਾਚੀ, ਉਹ ਕਹਿੰਦੀ ਮੈਨੂੰ ਰੇਟ ਕਰਵਾ ਦਿਓ ਤੁਸੀਂ ਕਸ਼ਮੀਰੀ ਤੇ, ਵੀ ਮੈਂ ਲੈਣੀ ਹੈ ਇੱਕ ਸ਼ਾਲ, ਮੇਰੀ ਬਣ ਜੂਗੀ। ਪਰ ਹੋਇਆ ਉਲਟ, ਕਸ਼ਮੀਰੀ ਮੰਨੇ ਹੀ ਨਹੀਂ। ਉਹ ਕਹਿੰਦਾ ਜੇ ਇਹ ਕੋਟੀ ਆ ਮੇਰੀ ਸੱਤ ਸੌ ਦੀ ਤਾਂ ਖਰੀਦੇ ਆ ਸਾਢੇ ਸੱਤ ਸੌ ਦੀ, ਅਤੇ ਕਹਿੰਦਾ ਵੀ ਮੈਂ ਤਿੰਨ ਸੌ ਨੂੰ ਚਾਰ ਸੌ ਨੂੰ ਨਹੀਂ ਵੇਚਣੀ ਹੈ। ਫਿਰ ਅਸੀਂ ਕਿਹਾ ਵੀ ਠੀਕ ਹੈ, ਮਰਜ਼ੀ ਹੈ ਤੁਹਾਡੀ, ਹੈ ਨਾ ਅਨੰਤ? ਫਿਰ ਸੋ ਵਿਚਾਰੀ ਚਾਚੀ ਨੂੰ ਐਹੀਂ ਜਾਣਾ ਪਿਆ ਅਤੇ ਕਸ਼ਮੀਰੀ ਵੀ ਐਹੀਂ ਗਿਆ। ਕਈ ਵਾਰੀ ਉਹੀ ਰੇਟ ਬਣ ਜਾਂਦਾ ਈ, ਕਈ ਵਾਰੀ ਬਣਦਾ ਨਹੀਂ। ਪਰ ਮੈਂ ਕਿਹਾ ਵੀ ਹੁਣ ਜੇ ਕਸ਼ਮੀਰੀ ਇੰਨਾ ਹਾਈ ਰੇਟ ਲਾਉਣਗੇ, ਜੇ ਹੁਣ ਆਪਾਂ ਸ਼ੋਪਸ 'ਤੇ ਜਾ ਕੇ ਦੇਖੀਏ, ਹੁਣ ਸੀਜ਼ਨ ਆਫ ਹੋਣੇ ਵਾਲਾ, ਹੁਣ ਤਾਂ ਵੈਸੇ ਹੀ ਦੁਕਾਨਦਾਰਾਂ ਨੇ ਬਹੁਤ ਘੱਟ ਰੇਟ ਵਿੱਚ ਕੱਢ ਦੇਣੇ ਆ ਕੱਪੜੇ। ਅੱਧ ਅੱਧ ਜਨਵਰੀ ਨਹੀਂ, ਅੱਧ ਬਸ ਫਰਵਰੀ 'ਚ ਤਾਂ ਗਰਮੀ ਹੋ ਗਈ ਬਸ। ਹੁਣ ਅੱਜ ਬਾਈ ਜਨਵਰੀ ਹੋ ਗਈ ਹੈ ਨਾ ਅਨੰਤ? ਹੁਣ ਤਾਂ ਰੇਟ ਉਹੀ ਦੁਕਾਨਦਾਰਾਂ ਨੇ ਘੱਟ ਕਰਕੇ ਪੀਸ ਕੱਢ ਦੇਣੇ ਆ, ਕਿਉਂਕਿ ਹੁਣ ਗਾਹਾਂ ਕਿਸੇ ਨੂੰ ਜ਼ਰੂਰਤ ਨਹੀਂ ਪੈਣੀ ਧੁੱਪ ਚਮਕੀ 'ਤੇ, ਕਿਸੇ ਨੇ ਨਹੀਂ ਫਿਰ ਪੁੱਛਣੇ ਆਹ ਮੋਟੇ ਕੱਪੜੇ। ਉਹ ਵੀ ਆ ਸੁਬਾਹ ਸ਼ਾਮ ਦੀ ਜਿਹੜੀ ਠੰਡ ਹੁੰਦੀ ਉਹਦੀ ਵਜ੍ਹਾ ਕਰਕੇ ਉਹ ਹੁੰਦੀ। ਹਾਂ, ਫਿਰ ਬਾਏ ਬਾਏ, ਫਿਰ ਗਰਮੀ ਵਾਲੇ ਕੱਪੜੇ ਪੈਣਗੇ। ਹੂੰ ਠੀਕ ਹੈ ਜੀ, ਚਲੋ ਮਿਲਦੇ ਹਾਂ ਆਪਾਂ ਨੈਕਸਟ ਬਲੌਗ ਵਿੱਚ ਜਲਦੀ ਹੀ ਤੁਹਾਨੂੰ। ਅਤੇ ਮੈਂ ਨੰਤੂ ਬੇਟਾ ਨੂੰ ਹੋਰ ਖਿਲਾ ਦੇਵਾਂ ਖਿਚੜੀ, ਅਤੇ ਆਪਾਂ ਛੇਤੀ ਹੀ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ। ਤੂੰ ਵੀ ਕਰਦੇ ਬਾਏ ਬਾਏ, ਬਾਏ ਬਾਏ ਜੀ।